ਇਹ ਸ਼ਾਂਦੀ ਚੱਕਰੀ ਦੇ ਵਿੱਚ ਪਸਦੀ ਰਹਿੰਦੀ ਹੈ ਦਿਨ ਭਰ ਮਹਾਬਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਇਆ ਜਾ ਰਹੀ ਹੈ ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ ਸਾਡਾ ਇਹਨਾਂ ਦੀ ਰੈਨ ਮੈਚੂ ਸਾਡੇ ਡਿਸਟ੍ਰਿਕਟ ਪ੍ਰਧਾਨ ਆੜਾ ਸਾਹਿਬ ਔਰ ਅਰਨਾ ਚੌਧਰੀ ਜੀ ਤ੍ਰਿਪਤ ਬਾਜਵਾ ਜੀ ਔਰ ਬਾਈ ਸਾਰਿਆਂ ਨੇ ਚੌਧਰੀ ਸਾਹਿਬ ਨੇ ਬਟਿਆ ਨੇ ਇਹ ਸਾਰੇ ਅਸੀਂ ਜਿਹੜੀ ਪਾਸ਼ਾ ਅਮਲ ਸ਼ਾਹ ਨੇ ਪਿਓ ਤੇ ਰਾਜ ਸਭਾ ਦੇ ਵਿੱਚ ਕਿਹਾ ਕਿ ਕਿਆ ਲਗਾਇਆ ਹੈ ਅੰਬਿਟ ਕਰਮ ਅੰਬਿਟ ਕਰਮ ਅੰਬਿਟ ਕਰ ਸੱਤ ਵਾਰੀ ਕਿਹਾ ਕਿ ਨਾ ਇਤਨੀ ਇਤਨੇ ਬਾਾਰ ਅਗਰ ਆਪ ਭਗਵਾਨ ਦਾ ਨਾਮ ਲੋ ਤੋ ਆਪਕੋ 7 ਦਿਨ ਮੌਕਾ ਸਵਰਗ ਮਿਲੇਗਾ ਮੈਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਚੇਅਰ ਦੇ ਉੱਤੇ ਅਮਨ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ ਇਹ ਸੰਵਿਧਾਨ ਦੀ ਬਦੌਲਤ ਬੈਠੇ ਹੋ ਪਹਿਲਾਂ ਰਾਜੇ ਰਾਣੀਆਂ ਤੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ ਇਹ ਉਹਨਾਂ ਦੀ ਅੰਬੇਡਕਰ ਸਾਹਿਬ ਦੀ ਦੇਣ ਹੈ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ ਐਮਪੀ ਪ੍ਰਾਈਮ ਮਿੰਿਸਟਰ ਬਣ ਸਕਦਾ ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਨੇ ਕਦੀ ਚਾਹ ਵੇਚੀ ਹੋਏਗੀ ਪਰ ਇੱਕ ਜ਼ਰੂਰ ਚੀਜ਼ ਹੈ ਇਹ ਸੰਵਿਧਾਨ ਦੇ ਵਿੱਚ ਫੰਡਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ ਮਾਲਕ ਅਧਿਕਾਰ ਮਿਲੇ ਨੇ ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ ਕਿਸਾਨਾਂ ਨੂੰ ਦਿੱਲੀ ਚ ਨਹੀਂ ਐਂਟਰ ਕਰ ਰਹੇ ਕਿਸਾਨਾਂ ਨੂੰ ਦਾੰਗਾ ਮਾਰ ਰਹੇ ਨੇ ਜੇ ਕੋਈ ਉਹਨਾਂ ਦੇ ਅਗੇਸਟ ਧਰਨਾ ਮੁਜਾਹਰਾ ਕਰਦਾ ਪਾਰਲੀਮੈਂਟ ਚ ਕਰਦੇ ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਚਵਦਾਨ ਦੇ ਤੋਹਫੀਂ ਕਰ ਰਹੇ ਨੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ ਚ ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਆ 2% ਸਿੱਖ ਨੇ ਮਿਨੋਰਟੀ ਵਾਲੇ ਜਿਨ੍ਹਾਂ ਦਾ ਸਭ ਤੋਂ ਪਹਿਲਾ ਜਿਹੜਾ ਸੀ ਰਾਸ਼ਟਰਪਤੀ ਨੂੰ ਬਣੇ ਸਾਡੇ ਹਿੰਦੁਸਤਾਨ ਦੇ ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅੱਪਕੀ ਬਾਤ 400 ਪਰ ਜੇ ਪਰਮਾਤਮਾ ਇਹਨਾਂ ਨੂੰ ਕਰ ਦਿੰਦਾ ਇਹਨਾਂ ਜਿਹੜਾ ਹਿੰਦੁਸਤਾਨ ਨੂੰ ਟੈਂਸ ਨੈਸ ਕਰਕੇ ਰੱਖ ਦਿੰਦਾ ਸੀ ਔਰ ਇੱਥੇ ਖਾਣਾ ਜਗੀ ਇਹਨਾਂ ਨੇ ਸ਼ੁਰੂ ਕਰੋਨੇ ਮੈਂ ਇੱਥੇ ਜਿਹੜੇ ਸਾਰੇ ਅਸੀਂ ਅੱਜ ਸਾਡੇ ਵਰਕਰ ਆਏ ਨੇ ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਆ ਇੱਕ ਸਵਧਾਨ ਨੂੰ ਅਸੀਂ ਆਪਣਾ ਇਸ ਤੋਂ ਮੰਨਦੇ ਆ ਕਿ ਸਾਨੂੰ ਇਹ ਸੰਵਧਾਨ ਨੇ ਬਹੁਤ سارے ਅਧਿਕਾਰ ਦਿੱਤੇ ਤੇ ਉਸੇ ਸੰਵਧਾਨ ਨੂੰ ਤੋਰ ਮੜੋੜ ਕੇ ਜਿਹੜਾ ਕੰਮ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਪਾਰਲੀਮੈਂਟ ਕਿੰਦਾ ਬਿਲਕੁਲ ਨਹੀਂ ਚੱਲਣ ਦਿਆਂਗੇ ਰਾਜ ਸਭਾ ਚ ਇਹਨਾਂ ਦੀ ਤੱਕੇਸ਼ਾਈ ਨਹੀਂ ਚੱਲਣ ਦਿਆਂਗੇ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਹ ਸਮੱਸਿਆ ਦੇ ਅਗੇਂਸਟ ਆਵਾਜ਼ ਚੁੱਕ ਰਹੀਆਂ ਹਨ ਅਮਿਤ ਸ਼ਾਹ ਤੇ ਜਿਹੜੀ ਸੈਂਟਰ ਸਰਕਾਰ ਆ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ ਤੁਸੀਂ ਦੇਖਿਆ ਕਿੰਡੀ ਵੱਡੀ ਤਦਾਦ ਚ ਲੋਕ ਸੜਕਾਂ 'ਤੇ ਉਤਰੇ ਨੇ ਸਾਰੇ ਸੀਨੀਅਰ ਲੀਡਰਸ਼ਿਪ ਰੰਧਾਵਾ ਸਾਹਿਬ ਤ੍ਰਿਪਤ ਮਾਜਵਾ ਜੀ ਮੈਡ ਮਰਨਾ ਚੌਧਰੀ ਜੀ ਬਾਉ ਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਐਮ ਸੀ ਸਾਰੇ ਦਰਜਾ ਬਰਜਾ ਵਰਕਰ ਸਹਿਬਾਨ ਸਾਰੇ ਅੱਜ ਪਹੁੰਚੇ ਨੇ ਤੁਸੀਂ ਪਿਛਲੇ ਦਿਨਾਂ ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਛਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ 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 ਕਰਦੇ ਹੋ ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚਾਲਣਾ ਆ ਉਸ ਬੰਦੇ ਨੇ ਜਿਹਨੇ ਰਾਖਾ ਜਿਹੜਾ ਰਾਖਾ ਕਿਹਾ ਜਾਂਦਾ ਹੈ ਆਨਰੇਬਲ ਹੋਮ ਮਿਨਿਸਟਰ ਆਫ ਇੰਡੀਆ ਉਹਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ ਪਰ ਉਹ ਬਦਕਿਸਮਤੀ ਹੈ ਸਾਡੀ ਕਿ ਇਹੋ ਜਿਹਾ ਹੋਮ ਮਿਨਿਸਟਰ ਉਸ ਚੇਅਰ ਤੇ ਬੈਠਾ ਆ ਜਿੱਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾਹ ਅਸਤੀਫਾ ਵੀ ਦੇਵੇ ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਬੀ ਅੰbedkar ਬੇਦਕਰ ਨਾਮੀ ਸ਼ਾਹ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ ਜਿਸਹੁਦੇ ਤੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ ਇਹ ਡਾਕਟਰ ਬੀ ਆਰ ਅੰbedkar ਜੀ ਦੀ ਦੇਣ ਆ ਉਹਨਾਂ ਨੇ ਇਸ ਸੰਵਿਧਾਨ ਜਿਹੜਾ ਬਣਾਇਆ ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁੜ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ বারবার ਇਹ ਗੱਲ ਕਰਨਾ ਕਿ ਸ਼ਰਮ ਆਉਣੀ ਚਾਹੀਦੀ ਹੈ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ ਪਰ ਤੁਸੀਂ ਇੱਕੋ ਹੀ ਨਾਰਾ ਕਿ ਅਸੀਂ ਹਿੰਦੂਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ ਅਸੀਂ ਅਸੀਂ ਉਹਨਾਂ ਨਾਲ ਵੱਡੇ ਹਿੰਦੂ ਆ ਅਸੀਂ ਉਹਨਾਂ ਨਾਲ ਵੱਡੇ 크ਰਿਸਚੀਅਨ ਆ ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ ਕਿਉਂਕਿ ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ ਉਹ ਬਾਕੀਆਂ ਦੇ ਮਾਂ ਪਿਓ ਦੀ ਰਿਸਪੈਕਟ ਕਰਦਾ ਤੇ ਜਿਹੜਾ ਆਪਣੇ ਮਾਪਿਓ ਦੀ ਰਿਸਪੈਕਟ ਨਹੀਂ ਕਰਦਾ ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ